ਸੰਦੀਪ ਸ਼ੌ ਨਿਊਜ਼ ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ, ਜਿੱਥੇ ਕਿ 10ਵੀਂ ਕਲਾਸ ਦੇ ਬੱਚਿਆਂ ਵੱਲੋਂ 10ਵੀਂ ਦਾ ਮਾਰਕਸ ਆਏ ਹੈ। ਸੋ ਆਓ ਗੱਲ ਕਰਦੇ ਹਾਂ 10ਵੀਂ ਦੇ ਅਧਿਆਪਕ ਨਾਲ, ਪ੍ਰਿੰਸੀਪਲ ਮੈਡਮ ਨਾਲ। ਹੁਣ ਗੱਲ ਕਰਦੇ ਹਾਂ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਦੇ ਮੈਡਮ, ਪ੍ਰਿੰਸੀਪਲ ਮੈਡਮ ਮੰਜੂ ਰਾਠੌਰ ਜੀ ਦੇ ਨਾਲ। ਸੋ ਗੱਲ ਕਰਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ ਜੀ।
And proud of my brilliant and shining star and my hard working staff. मैं बहुत खुश हूँ इनसे। बच्चों ने भी बहुत हार्ड वर्क किया है और हमारे इसके साथ साथ सारे टीचर्स ने बहुत मेहनत की है, गुड परफॉर्मेंस कर सके।
तो ਮੈਡਮ, ਜੋ ਪੋਜੀਸ਼ਨ ਆਈ ਹੈ ਸਕੂਲ ਦੇ ਵਿੱਚ ਬੱਚਿਆਂ ਦੀ, ਕਿੰਨੇ ਕਿਹੜੇ ਕਿਹੜੇ ਰੈਂਕ ਤੇ ਕਿੰਨੀ ਕਿੰਨੀ ਪੋਜੀਸ਼ਨ ਆਈ ਹੈ, ਕਿਸ ਕਿਸ ਨੰਬਰ ਤੇ?
हाँ जी। जो फर्स्ट डिवीजन है वो 92.3 परसेंटेज है। जो सेकंड नंबर थे वो 92 पर और जो थर्ड और फोर्थ है वो 88%।
ਠੀਕ ਹੈ, thank you.
ਹਾਂਜੀ, ਸਾਨੂੰ ਮਾਣ ਹੈ, ਸਾਡੇ ਸਕੂਲ ਦੇ ਬੱਚਿਆਂ ਨੇ ਬਹੁਤ ਪਰਸੈਂਟੇਜ ਨਾਲ ਸਕੂਲ ਦਾ ਮਾਣ ਵਧਾਇਆ ਹੈ। ਬੱਚਿਆਂ ਨੇ ਬਹੁਤ ਸ਼ੁਰੂ ਤੋਂ ਹੀ ਲਗਨ ਨਾਲ ਪੜ੍ਹਾਈ ਕੀਤੀ ਸੀ, ਜਿਸ ਦੇ ਨਤੀਜੇ ਸਾਡੇ ਸਾਹਮਣੇ ਨੇ। ਰਿਜ਼ਲਟ ਬਹੁਤ ਵਧੀਆ ਆਇਆ ਤੇ ਜਿਸ ਕਰਕੇ ਸਾਨੂੰ ਆਪਣੇ ਸਕੂਲ ਤੇ ਮਾਣ ਹੈ। ਇਸੇ ਤਰ੍ਹਾਂ ਬੱਚੇ ਤਰੱਕੀ ਕਰਦੇ ਹੋਏ ਬੁਲੰਦੀਆਂ ਤੇ ਪਹੁੰਚਣ, ਇਹੀ ਸਾਡੀ ਕਾਮਨਾ ਹੈ। Thank you.
ਮੈਂ ਸਾਇੰਸ ਟੀਚਰ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਹੈ ਕਿ ਬੱਚਿਆਂ ਨੇ ਬਹੁਤ ਵਧੀਆ ਸਕੋਰ ਕੀਤੇ ਆ, ਈਵਨ ਕਿ ਕੁਝ ਬੱਚਿਆਂ ਦੇ 99 ਮਾਰਕਸ ਵੀ ਸਕੋਰ ਕੀਤੇ ਆ। ਤੇ ਸਾਡੇ ਸਕੂਲ 'ਚੋਂ ਫਸਟ ਮੰਨਤ ਹੈ, she got 99 marks in science as well as in maths. ਇਸ ਤੋਂ ਇਲਾਵਾ ਸਕੂਲ ਦੇ ਵਿੱਚ ਇਕੱਲੇ ਸਿਰਫ ਪੜ੍ਹਾਈ ਦੀ ਹੀ ਉਹ, ਪੜ੍ਹਾਈ ਨੂੰ ਵੈਲਿਊ ਨਹੀਂ ਦਿੱਤੀ ਜਾਂਦੀ ਤੇ ਨਾਲ ਨਾਲ ਬੱਚਿਆਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨਾ, ਹੋਰ ਕਰਿਕੂਲਰ ਐਕਟੀਵਿਟੀਜ਼ ਲਾਈਕ ਧਾਰਮਿਕ ਦੇ ਵਿੱਚ ਤੇ ਹੋਰ ਬਹੁਤ ਐਕਟੀਵਿਟੀਜ਼ ਦੇ ਵਿੱਚ ਮੋਟੀਵੇਟ ਕੀਤਾ ਜਾਂਦਾ ਹੈ। ਸਿਰਫ 10th ਦੇ ਹੀ ਮਾਰਕਸ ਨਹੀਂ ਬਹੁਤ ਅੱਛੇ ਆਏ, ਇਸ ਤੋਂ ਇਲਾਵਾ 8th ਦੇ ਬਹੁਤ ਵਧੀਆ ਰਿਜ਼ਲਟ ਆਇਆ ਹੈ। ਆਲਮੋਸਟ ਸਾਰੇ ਬੱਚਿਆਂ ਨੇ ਅਬਵ 60% ਸਕੋਰ ਕੀਤੇ ਆ ਤੇ most of the students got more than 90%.
ਹਾਂਜੀ।
ਮੈਂ 10ਵੀਂ ਕਲਾਸ ਨੂੰ ਪੰਜਾਬੀ ਪੜ੍ਹਾਉਂਦੀ ਹਾਂ ਜੀ ਤੇ ਬਹੁਤ ਅੱਛਾ ਰਿਜ਼ਲਟ ਆਇਆ ਇਹਨਾਂ ਦਾ। ਮੈਨੂੰ ਰਿਜ਼ਲਟ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਜੋ ਅਸੀਂ ਮਿਹਨਤ ਕਰਵਾਈ ਹੈ, ਉਸ ਦੇ ਅਕੋਰਡਿੰਗ ਉਹਨਾਂ ਨੇ ਬਹੁਤ ਅੱਛੇ ਨੰਬਰ ਲਏ ਹੈ। ਤੇ ਬਹੁਤ ਹੀ ਬੱਚੇ ਮਿਹਨਤ ਕਰਦੇ ਸੀ। ਬੱਚੇ ਜਿਹੜੇ ਪੂਅਰ ਸੀ, ਉਹ ਵੀ ਬਹੁਤ ਅੱਛੇ ਮਾਰਕਸ ਲੈ ਕੇ ਪਾਸ ਹੋਏ ਹੈ। 8th ਦਾ ਰਿਜ਼ਲਟ ਵੀ ਬਹੁਤ ਅੱਛਾ ਆਇਆ ਹੈ। ਤੇ ਇਸ ਤੋਂ ਇਲਾਵਾ ਇਹਨਾਂ ਨੇ ਧਾਰਮਿਕ ਤੇ ਮਿਊਜ਼ਿਕ ਵਿੱਚ ਵੀ ਅਸੀਂ ਇਹਨਾਂ ਨੂੰ ਸਿਖਲਾਈ ਦਿੰਦੇ ਹਾਂ ਤੇ ਬੱਚੇ ਬਾਹਰ ਕੰਪੀਟੀਸ਼ਨ ਲਈ ਵੀ ਜਾਂਦੇ ਹੈ ਤੇ ਬਹੁਤ ਹੀ ਅੱਛੇ ਪ੍ਰਾਈਜ਼ ਪ੍ਰਾਪਤ ਕਰਦੇ ਹੈ। Thank you.
My name is Mannat and I'm from 10th class, Guru Harkrishan Public School. I got first division in 10th class. ਸਾਡੇ ਟੀਚਰ ਸਾਰੇ ਬਹੁਤ ਹਾਰਡ ਵਰਕਿੰਗ ਹੈ, ਉਹਨਾਂ ਨੇ ਬਹੁਤ ਹੈਲਪ ਕਰੀ ਸਾਡੀ ਔਰ ਮੈਂ ਸਾਰੇ ਬੱਚਿਆਂ ਨੂੰ ਕਹਿਣਾ ਚਾਹੂੰਗੀ ਕਿ ਇੱਥੇ ਆ ਕੇ ਐਡਮਿਸ਼ਨ ਲਓ, ਬਹੁਤ ਵਧੀਆ ਪੜ੍ਹਾਈ ਹੁੰਦੀ ਹੈ ਇੱਥੇ। Thank you.
My name is Simranjeet Kaur. I have got second position. School the staff ਬਹੁਤ ਵਧੀਆ ਸੀ, ਉਹਨਾਂ ਨੇ ਬਹੁਤ ਵਧੀਆ ਮਿਹਨਤ ਕਰਵਾਈ ਹੈ। ਬਾਕੀ ਸਾਰੇ ਸਟਾਫ ਨੇ ਵੀ ਬਹੁਤ ਵਧੀਆ ਕੁਆਲੀਫਿਕੇਸ਼ਨ ਸੀ, ਉਹਨਾਂ ਨੇ ਬਹੁਤ ਵਧੀਆ ਪੜ੍ਹਾਇਆ ਉਹਨਾਂ ਨੇ ਸਾਨੂੰ।
ਤੇ ਹੋਰ ਬੱਚਿਆਂ ਲਈ ਕੀ ਕਹਿਣਾ ਚਾਹੋਗੇ?
ਹੋਰ ਬੱਚਿਆਂ ਨੇ ਵੀ ਬਹੁਤ ਮਿਹਨਤ ਕਰੀ ਆਪਣੀ, ਉਹਨਾਂ ਨੇ ਵੀ ਪੂਰਾ ਬੈਸਟ ਦਿਆ ਆਪਣਾ ਅੱਗੇ ਮਤਲਬ ਨੰਬਰ ਲੈ ਕੇ ਆਉਣ ਵਿੱਚ। ਬਾਕੀ ਸਾਡੇ ਟੀਚਰਸ ਦਾ ਜ਼ਿਆਦਾ ਹੱਥ ਸੀਗਾ ਸਾਨੂੰ ਪੜ੍ਹਾਉਣ ਦੇ ਵਿੱਚ। Thank you.
Khushdeep Kaur, third position, 88%। School ਬਹੁਤ ਵਧੀਆ ਹੈ, ਸਟਾਫ ਵੀ ਬਹੁਤ ਵਧੀਆ ਹੈ, ਸਭ ਨੇ ਬਹੁਤ ਮਿਹਨਤ ਕਰੀ ਹੈ, ਸਟੂਡੈਂਟਸ ਨੇ ਵੀ ਬਹੁਤ ਮਿਹਨਤ ਕਰੀ, teachers.
Jaspreet Kaur, I got third position. ਵਧੀਆ ਮਾਰਕਸ ਹੈ, ਠੀਕ ਹੈ, ਤੇ ਸਾਰੇ ਠੀਕ ਤੇ ਸਾਨੂੰ ਪੜ੍ਹਾਇਆ, ਵਧੀਆ ਲੱਗਿਆ।
ਸਕੂਲ ਦੀ ਮੈਡਮਾਂ ਬਾਰੇ ਕੀ?
ਸਾਰੇ ਮੈਡਮ ਠੀਕ ਤੇ ਮਿਹਨਤ ਕਰੀ, ਅਸੀਂ ਵੀ ਖੁਦ ਕਰੀ, ਉਹਨਾਂ ਨੇ ਵੀ ਖੁਦ ਕਰਾਈ, ਵਧੀਆ ਆਏ ਸਾਰਾ ਕੁਛ।
ਤੇ ਹੋਰ ਬੱਚਿਆਂ ਨੂੰ ਕੀ ਕਹੋਗੇ?
ਸਾਰਿਆਂ ਨੇ ਆਪਣਾ ਆਪਣਾ ਬੈਸਟ ਕਰਿਆ ਹੈ, ਠੀਕ ਹੈ, ਸਾਰਿਆਂ ਨੇ ਆਪਣੀ ਮਿਹਨਤ ਕਰੀ ਆ, ਵਧੀਆ ਕਰਿਆ ਹੈ, ਖੁਸ਼ ਹੈ ਸਾਰੇ, ਠੀਕ ਹੈ।